ਕਣਕ ਦੇ ਤੇਲੇ ਵਾਲੀ ਸਪਰੇਅ ਛਿੜਕੀਏ ਜਾਂ ਨਾ ਛਿੜਕੀਏ। ਕਿਸਾਨ ਭਰਾਵਾਂ ਦੇ ਕਮੈਂਟ ਆਉਂਦੇ ਸੀ ਵੀ ਹੁਣ ਇਸ ਟਾਈਮ ਜ਼ਰੂਰਤ ਹੈਗੀ ਆ ਕਣਕ ਦੇ ਉੱਪਰ ਤੇਲੇ ਵਾਲੀ ਸਪਰੇਅ ਛਿੜਕਣ ਦੀ ਜਾਂ ਨਹੀਂ, ਤੇ ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਤੇ ਨਾਲ ਹੀ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜੀ 222 ਤੇ 327 ਕਣਕ ਦਾ ਆਪਸ ਦੇ ਵਿੱਚ ਪੱਕਣ ਦਾ ਸਮਾਂ ਜਿਹੜਾ ਉਹ ਕਿਹੜੀ ਵੱਧ ਘੱਟ ਲੈਂਦੀ ਹੈਗੀ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੇ ਨਾਲ ਹੀ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜਾ ਆਪਾਂ ਲਾਸਟ ਪਾਣੀ ਲਾਉਣਾ ਹੁੰਦਾ ਕਣਕ ਨੂੰ, ਆਖਰੀ ਪਾਣੀ, ਉਹ ਕਿਹੜੀ ਸਟੇਜ ਦੇ ਵਿੱਚ ਜਾ ਕੇ ਆਪਾਂ ਬੰਦ ਕਰੀਏ ਪਾਣੀ ਜਾਂ ਸ਼ੁਰੂ ਕਰੀਏ ਆਪਾਂ, ਤਾਂ ਜੋ ਆਪਣੀ ਕਣਕ ਦਾ ਜਿਹੜਾ ਝਾੜ ਆ ਉਹ ਚੰਗਾ ਨਿਕਲ ਸਕੇ, ਚੰਗਾ ਆ ਸਕੇ ਤੇ ਤੂੜੀ ਵੀ ਵਧੀਆ ਬਣ ਸਕੇ ਕਣਕ ਦੀ। ਉਹਦੇ ਬਾਰੇ ਆਪਾਂ ਵੀਡੀਓ 'ਚ ਗੱਲਬਾਤ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਹੁਣ ਜਿਵੇਂ ਆਪਾਂ ਸਭ ਤੋਂ ਪਹਿਲਾਂ ਗੱਲ ਕਰੀਏ ਵੀ ਕਣਕ ਦੇ ਵਿੱਚ ਜਿਹੜੀ ਤੇਲੇ ਦੀ ਸ਼ਿਕਾਇਤ ਆ ਗਈ, ਉਹ ਆਪਾਂ ਕਿਵੇਂ ਦੇਖ ਸਕਦੇ ਹਾਂ ਵੀ ਕਿੰਨਾ ਕੁ ਅਟੈਕ ਆਇਆ ਆਪਣੇ ਖੇਤ ਦੇ ਵਿੱਚ। ਤੇ ਹੁਣ ਜਿਵੇਂ ਆਪਾਂ ਕੀ ਕਰਨਾ, ਆਪਣੇ ਖੇਤ ਦੇ ਵਿੱਚੋਂ ਇਸ ਤਰ੍ਹਾਂ ਬੱਲੀਆਂ ਲੈ ਲੈਣੀਆਂ ਨੇਗੀਆਂ ਪੰਜ ਚਾਰ। ਇਹ ਬੱਲੀਆਂ ਆਪਾਂ ਖੇਤ ਦੇ ਅਲੱਗ-ਅਲੱਗ ਕੋਨਿਆਂ ਤੋਂ ਆਲੇ ਦੁਆਲਿਓਂ ਇਕੱਠੀਆਂ ਕਰ ਲੈਣੀਆਂ ਨੇਗੀਆਂ ਤੇਲੇ ਦੇ ਆਪਾਂ ਦੇਖਣ ਦੇ ਲਈ ਵੀ ਕਿੰਨਾ ਕੁ ਅਟੈਕ ਆ ਗਿਆ ਤੇਲੇ ਦਾ। ਤੇ ਇਹਦੇ ਵਿੱਚ ਆਪਾਂ ਕੀ ਦੇਖਣਾ, ਹੁਣ ਜਿਵੇਂ ਵੀਡੀਓ 'ਚ ਤੁਸੀਂ ਇਹ ਬੱਲੀ ਦੇਖ ਰਹੇ ਹੋ, ਇਹ ਆਪਾਂ ਖੇਤ ਦੇ ਕੋਨਿਆਂ ਤੋਂ, ਚਾਰੇ ਕੋਨਿਆਂ ਤੋਂ, ਮੰਨ ਕੇ ਚੱਲੋ 1 ਏਕੜ ਦਾ ਜਿਵੇਂ ਚੌਰਸ ਹੁੰਦਾ ਆਪਣਾ, ਉਹਦੇ ਚਾਰੇ ਕੋਨਿਆਂ ਦੇ ਵਿੱਚੋਂ ਜਾਂ ਵਿਚਾਲੋਂ ਇੱਕ ਇੱਕ ਬੱਲੀ ਆਪਾਂ ਲੈਤੀ ਸੀ। ਤਾਂ ਫਿਰ ਆਪਾਂ ਇਹਦੇ ਵਿੱਚ ਹੁਣ ਕੀ ਦੇਖਣਾ, ਜਿਵੇਂ ਇਹ ਬੱਲੀ ਦੇ ਵਿੱਚ ਜਿਹੜੇ ਦਾਣੇ ਨੇ ਜਾਂ ਮੱਖੀ ਹੁੰਦੀ ਆ, ਇਹ ਚੰਗੀ ਤਰ੍ਹਾਂ ਸਾਫ਼ ਆਪਾਂ ਨੂੰ ਦਿਖਾਈ ਦੇ ਰਹੀ ਹੈ। ਇਹਦੇ ਵਿੱਚ ਨਾ ਤਾਂ ਕੋਈ ਤੇਲਾ ਗਾ ਕਿਸੇ ਵੀ ਤਰ੍ਹਾਂ ਦਾ ਤੇ ਨਾ ਹੀ ਕੋਈ ਹੋਰ ਕੀੜਾ ਮਕੌੜਾ ਇਹਦੇ ਵਿੱਚ। ਜਿਵੇਂ ਹੁਣ ਆਪਾਂ ਨੂੰ ਬੱਲੀ ਦੇ ਵਿੱਚ ਇਹ ਦਾਣੇ ਨੇ ਜਿਹੜੇ ਸਾਫ਼ ਦਿਖਾਈ ਦਿੰਦੇ ਨੇ, ਤਾਂ ਆਪਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਪਰੇਅ ਛਿੜਕਣ ਦੀ ਜ਼ਰੂਰਤ ਨਹੀਂ ਹੈਗੀ ਇਹਦੇ ਉੱਪਰ, ਕਿਉਂਕਿ ਤੇਲੇ ਦਾ ਅਟੈਕ ਨਹੀਂ ਹੈਗਾ ਫਿਰ, ਜਾਂ ਆਪਾਂ ਆਲੇ ਦੁਆਲੇ ਛਿੜਕ ਸਕਦੇ ਹਾਂ ਇੱਕ ਦੋ ਢੋਲੀਆਂ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਜਿਹੜਾ ਇਹ ਬੱਲੀਆਂ ਵੀਡੀਓ 'ਚ ਦੇਖ ਰਹੇ ਹੋ ਤੁਸੀਂ, ਇਹ 327 ਤੇ 222 ਕਣਕ ਦੀਆਂ ਬੱਲੀਆਂ ਨੇਗੀਆਂ। ਇਹ ਇੱਕੋ ਦਿਨ ਦੀਆਂ ਬੀਜੀਆਂ ਹੋਈਆਂ ਨੇ ਇਹ ਦੋਨੇ ਕਣਕਾਂ। ਤੇ ਜਿਹੜੀ ਜ਼ਿਆਦਾ ਨਿਸਰੀ ਵੀ ਆ ਬੱਲੀ, ਰੰਗ ਪੀਲਾ ਜਿਹਾ ਹੋਇਆ ਵਾ ਜਿਹੜੀ ਦਾ, ਤੇ ਇਹ ਹੈਗੀ ਆ 327, ਤੇ ਦੂਸਰੀ ਜਿਹੜੀ ਗ੍ਰੀਨ ਕਲਰ ਦੀ ਆ, ਇਹ ਹੈਗੀ ਆ 222। ਇਹ ਆਪਾਂ ਇੱਕੇ ਦਿਨ ਬੀਜੀਆਂ ਸੀ ਦੋਨੇ ਬੀਜ ਇਹ, ਪਰ ਇਹਨਾਂ ਦੇ ਵਿੱਚ ਜਿਹੜੀ 327 ਆ, ਉਹਦਾ ਜਿਹੜਾ ਪੱਕਣ ਦਾ ਸਮਾਂ ਉਹ ਘੱਟ ਲੈਂਦੀ ਆ 222 ਦੇ ਨਾਲੋਂ। ਤੁਸੀਂ ਇਹ ਚੰਗੀ ਤਰ੍ਹਾਂ ਦੇਖ ਸਕਦੇ ਹੋ ਕਿੰਨਾ ਫਰਕ ਆ ਆਪਸ ਵਿੱਚ ਇਹਨਾਂ ਦਾ ਪੈ ਗਿਆ। ਇਹ ਮੰਨ ਕੇ ਚੱਲੋ 10 ਦਿਨ, 15 ਦਿਨ ਹੋ ਸਕਦਾ ਇਹ ਪਹਿਲਾਂ ਵੱਢੀ ਜਾਵੇ ਇਹਦੇ ਨਾਲੋਂ, 222 ਦੇ ਨਾਲੋਂ। ਰੰਗ ਦਾ ਦੇਖੋ ਤੁਸੀਂ ਕਿੰਨਾ ਫਰਕ ਆ। ਤੇ ਹੁਣ ਤੁਹਾਨੂੰ ਆਪਾਂ ਦਿਖਾਉਣੇ ਵੀ ਜਿਹੜਾ ਪਾਣੀ ਆਪਾਂ ਕਿਹੜੀ ਸਟੇਜ ਦੇ ਵਿੱਚ ਜਾ ਕੇ ਲਾਉਣਾ, ਲਾਸਟ ਪਾਣੀ ਆ ਜਿਹੜਾ। ਜਿਵੇਂ ਹੁਣ ਇਹ 222 ਦੀ ਬੱਲੀ ਆ ਗਈ, ਇਹਦੇ ਵਿੱਚ ਆਪਾਂ ਦੱਬ ਕੇ ਤੁਹਾਨੂੰ ਦਿਖਾ ਦਿੰਦੇ ਹਾਂ ਦਾਣੇ। ਇਹਦੇ ਵਿੱਚ ਜਿਹੜਾ ਹੁਣ ਦੋਧਾ ਜਿਹਾ ਬਣ ਚੁੱਕਿਆ ਹੈਗਾ ਚੰਗੀ ਤਰ੍ਹਾਂ।
ਤੇ ਹਾਲੇ ਪੂਰਾ ਹਾਰਡ ਨਹੀਂ ਹੋਇਆ ਦਾਣਾ ਇਹ, ਮੰਨ ਕੇ ਚੱਲੋ ਇਹ ਪਤਲਾ ਜਿਹਾ ਕਰੀਮ ਜਿਹੇ ਵਾਂਗੂ ਹੁੰਦਾ ਇਹ। ਤੇ ਇਹ ਜਦੋਂ ਨਿਕਲੇ ਆਪਣੇ ਖੇਤ ਕਣਕ ਦੇ ਵਿੱਚੋਂ, ਤਾਂ ਆਪਾਂ ਜਿਹੜਾ ਪਾਣੀ ਹੈ, ਜਿਵੇਂ ਰੇਸਲੇ ਵਾਹਣ ਨੇਗੇ ਜਾਂ ਦਰਮਿਆਨੇ ਵਾਹਣ ਨੇ, ਉਹਨਾਂ ਦੇ ਵਿੱਚ ਆਪਾਂ ਪਾਣੀ ਹੈ ਜਿਹੜਾ ਲਾ ਸਕਦੇ ਹਾਂ ਕਿ ਇੱਕ ਜਿਹੜੀਆਂ ਡਾਕਰ ਜ਼ਮੀਨਾਂ ਨੇ, ਆਪਾਂ ਉਹਨਾਂ ਦੇ ਵਿੱਚ ਰੁਕ ਵੀ ਸਕਦੇ ਹਾਂ ਪਾਣੀ ਲਾਉਣ ਤੋਂ, ਕਿਉਂਕਿ ਉੱਥੇ ਜ਼ਿਆਦਾ ਜਦੋਂ ਪਾਣੀ ਖੜ੍ਹ ਜੇ ਤਾਂ ਕਣਕ ਦਾ ਨੁਕਸਾਨ ਵੀ ਹੋ ਸਕਦਾ ਗਾ। ਤੇ ਇਸ ਲਈ ਆਪਾਂ ਨੂੰ ਗੌਰ ਨਾਲ ਪਾਣੀ ਲਾਉਣਾ ਚਾਹੀਦਾ ਗਾ ਕਣਕ ਨੂੰ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜੀ ਹੁਣ ਇਹ 327 ਕਣਕ ਸੀ, ਇਹਦੇ ਵਿੱਚ ਵੀ ਕਿਹੜੀ ਸਟੇਜ ਦੇ ਵਿੱਚ ਦਾਣਾ ਬਣ ਚੁੱਕਿਆ ਇਸ ਟਾਈਮ, ਵੀ ਇਹਨੂੰ ਜ਼ਰੂਰਤ ਹੈਗੀ ਆ ਜਾਂ ਨਹੀਂ ਹੈਗੀ ਪਾਣੀ ਲਾਉਣ ਦੀ। ਜਿਹੜੀ ਹੁਣ ਇਹਦੇ ਦਾਣੇ ਨੇ, ਆਹ ਦੇਖੋ ਤੁਸੀਂ, ਇਹ ਦਾਣੇ ਚੰਗੀ ਤਰ੍ਹਾਂ ਹੁਣ ਹਾਰਡ ਹੋਏ ਵੇ ਨੇ। ਆਹ ਦੇਖ, ਦੱਬ ਕੇ ਦੂਸਰੇ ਵਿੱਚੋਂ ਤਾਂ ਨਿਕਲਦੇ ਸੀਗੇ, ਦੁੱਧ ਜਿਹਾ ਨਿਕਲਦਾ ਸੀ ਥੋੜ੍ਹਾ ਜਿਹਾ 222 ਦੇ ਵਿੱਚੋਂ, ਪਰ ਇਹਦੇ ਵਿੱਚੋਂ ਜਿਹੜੇ ਦਾਣੇ ਨੇਗੇ ਉਹ ਜ਼ਿਆਦਾ ਹਾਰਡ ਹੋਏ ਵੇ ਨੇ, ਥੋੜ੍ਹੇ ਜਿਹੇ ਸਖਤ ਹੋਏ ਵੇ ਨੇ। ਇਸ ਲਈ ਆਪਾਂ ਇਹਨੂੰ ਹੁਣ ਜਿਹੜਾ ਪਾਣੀ ਆ ਉਹ ਰੋਕ ਸਕਦੇ ਆਂਗੇ, ਅੱਗੇ ਨਹੀਂ ਲਾਉਣਾ ਆਪਾਂ ਇਹਨੂੰ ਪਾਣੀ ਹੋਰ। ਬਾਕੀ ਬਾਈ ਤੁਸੀਂ ਵੀ ਸਾਨੂੰ ਵੀਡੀਓ ਭੇਜ ਸਕਦੇ ਹੋਗੇ, ਜਿਵੇਂ ਹੁਣ ਆਪਾਂ ਤੁਹਾਨੂੰ ਦਿਖਾਈਏ 322 ਤੇ 222 ਦੇ ਵਿੱਚ ਕੀ ਫਰਕ ਹੈਗਾ। ਐਸੇ ਤਰ੍ਹਾਂ ਹੀ ਤੁਸੀਂ ਵੀ ਆਪਣੀ ਕੋਈ ਨਾ ਕੋਈ ਵੀਡੀਓ ਬਣਾ ਕੇ, ਜਿਵੇਂ ਇਕੱਠੇ ਬੀਜ ਬੀਜੇ ਹੁੰਦੇ ਨੇ ਜਾਂ 826 ਹੋ ਗਿਆ ਜਾਂ ਕੋਈ ਹੋਰ 3086 ਜਾਂ ਕਿਸੇ ਵੀ ਤਰ੍ਹਾਂ ਦੇ ਇਕੱਠੇ ਬੀਜ ਆਪਾਂ ਇੱਕੇ ਦਿਨ ਬੀਜੇ ਨੇ, ਵੀ ਉਹਨਾਂ ਦੇ ਵਿੱਚ ਕਿੰਨਾ ਫਰਕ ਆ, ਤੁਸੀਂ ਕਮੈਂਟਾਂ ਦੇ ਵਿੱਚ ਵੀ ਸਾਨੂੰ ਦੱਸ ਸਕਦੇ ਹੋਗੇ, ਤਾਂ ਜੋ ਆਪਾਂ ਜਾਣਕਾਰੀ ਹੈ ਜਿਹੜੀ ਵੱਧ ਤੋਂ ਵੱਧ ਗਾਹਾਂ ਸ਼ੇਅਰ ਕਰੀਏ, ਵੀ ਅੱਗੇ ਵਾਸਤੇ ਇਹਦੇ ਵਿੱਚ ਲਾਉਣ ਦੇ ਵਿੱਚ ਆਪਾਂ ਨੂੰ ਕੋਈ ਦਿੱਕਤ ਨਾ ਆਵੇ। ਜਿਵੇਂ ਹੁਣ ਕਈ ਵਾਰ ਆਪਾਂ ਕੀ ਕਰਦੇ ਹਾਂ, ਜਿਹੜਾ ਅਗੇਤਾ ਬੀਜ ਆਉਂਦਾ ਹੁੰਦਾ, ਛੇਤੀ ਪੱਕਦਾ ਗਾ, ਉਹ ਆਪਾਂ ਖੇਤ ਦੇ ਲਾਸਟ ਵਾਲੀ ਸਾਈਡ ਜਿੱਥੇ ਆਪਣਾ ਕੋਈ ਰਾਹ ਨਹੀਂ ਜਾਂ ਰਸਤਾ ਨਹੀਂ ਜਾਂਦਾ ਹੁੰਦਾ, ਆਪਾਂ ਉੱਧਰ ਲਾ ਬੈਠਦੇ ਹਾਂ ਤੇ ਆਪਾਂ ਨੂੰ ਫਿਰ ਉਹ ਵੱਢਣ ਦੇ ਵਿੱਚ ਜਿਹੜੀ ਮੁਸ਼ਕਲ ਆਉਂਦੀ ਆ। ਇਸ ਲਈ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਇਹ ਕੀਤੀ ਸੀਗੀ ਵੀ ਆਪਾਂ ਇਹ ਬੀਜ ਦੇ ਬਾਰੇ ਦੱਸ ਸਕੀਏ ਵੀ ਇਹ ਕਿੰਨਾ ਕੁ ਅਗੇਤਾ ਆਉਂਦਾ ਜਾਂ ਕਿੰਨਾ ਕੁ ਪਛੇਤਾ ਆਉਂਦਾ ਇਹ। ਬਾਕੀ ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ, ਤਾਂ ਜੋ ਜਿਹੜੀਆਂ ਜਾਣਕਾਰੀਆਂ ਨੇ ਵੱਧ ਤੋਂ ਵੱਧ ਆਪਾਂ ਭਰਾਵਾਂ ਨਾਲ ਸ਼ੇਅਰ ਕਰ ਸਕੀਏ। ਬਾਕੀ ਬਈ ਵੀਡੀਓ ਦੇ ਵਿੱਚ ਆਪਾਂ ਲਾਸਟ ਤੇ ਫੇਰ ਦੱਸਦੇ ਹਾਂ, ਤੇਲੇ ਦੀ ਜ਼ਰੂਰ ਤੁਸੀਂ ਗੌਰ ਕਰਿਓ, ਐਵੇਂ ਢੋਲੀਆਂ ਚੱਕਣ ਦਾ ਕੋਈ ਫਾਇਦਾ ਨਹੀਂ ਗਾ, ਨਾਲੇ ਆਪਾਂ ਵਾਧੂ ਖਰਚਾ ਕਰ ਬੈਠਦੇ ਆਂਗੇ। ਧੰਨਵਾਦ ਜੀ ਵੀਡੀਓ ਦੇਖਣ ਲਈ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ।